ਹਾਂ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਕੱਲ੍ਹ ਪਰਸੋਂ ਹੀ ਸੁੱਕੀ ਜ਼ਮੀਨ ਵਾਹੀ ਸੀ ਤੇ ਮੈਂ ਕਿਹਾ ਵੀ ਮਾੜਾ ਜਿਹਾ ਦਿਖਾ ਦਈਏ। ਕਾਫੀ ਲੋਕ ਕਮੈਂਟ ਕਰਦੇ ਹੁੰਦੇ ਨੇ, ਆਪਾਂ ਵੀ ਦਿਖਾ ਦਈਏ ਵੀ ਆਪਾਂ ਪਿਛਲੇ 10 ਸਾਲਾਂ ਤੋਂ ਇੱਕ ਤਾਂ ਨਾੜ ਵਿੱਚ ਵਾਹ ਰਹੇ ਹਾਂ, ਤੁਹਾਨੂੰ ਦਿਖ ਰਿਹਾ ਹੋਊਗਾ, ਕਦੇ ਵੀ ਕਣਕ ਝੋਨੇ ਦੇ ਨਾੜ ਨੂੰ ਆਪਾਂ ਨੇ ਅੱਗ ਨਹੀਂ ਲਾਈ। ਦੂਜੀ ਗੱਲ ਹੈ ਕਿ ਆਪਾਂ ਕਦੇ ਵੀ ਪਿਛਲੇ 10-12 ਸਾਲਾਂ ਤੋਂ ਜਦੋਂ ਦੀ ਹੋਸ਼ ਸੰਭਾਲੀ ਹੈ, ਕਦੇ ਵੀ ਖਾਲੀ ਖੇਤ ਨੂੰ ਪਾਣੀ ਨਹੀਂ ਲਾਇਆ। ਆਹ ਸੁੱਕੀ ਪੈਲੀ ਵਾਹੀ ਹੈ ਤੇ ਪੂਰੀ ਲੋ ਦੇ ਵਿੱਚ ਹੁਣ ਪੈਲੀ ਵਾਹੀ ਹੈ। ਆਪਣੀ ਜਿਹੜੀ ਤੂੜੀ ਬਣ ਗਈ ਸੀ, ਲਗਭਗ 15 ਕੁ ਅਪ੍ਰੈਲ ਦੇ ਆਸ-ਪਾਸ ਆਪਣਾ ਕੰਮ ਨਿਬੜ ਗਿਆ ਸੀ। ਉਸ ਤੋਂ ਬਾਅਦ ਵੇਖ ਲਓ ਵੀ ਅਪ੍ਰੈਲ ਤੋਂ ਬਾਅਦ ਮਈ ਤੇ ਜੂਨ, ਲਗਭਗ 2 ਮਹੀਨੇ ਪੈਲੀ ਵੱਢ ਪਿਆ ਰਿਹਾ ਵੈਸੇ ਉਸੇ ਤਰ੍ਹਾਂ ਹੀ। ਤੇ ਆਪਾਂ ਬਿਨਾਂ ਪਾਣੀ ਲਾਏ 40 ਪਾਵਰ ਦੇ ਟਰੈਕਟਰ ਦੇ ਨਾਲ, 735 ਟਰੈਕਟਰ ਦੇ ਨਾਲ ਇਹ ਪੈਲੀ ਪੁੱਟੀ ਹੈ। ਤੁਸੀਂ ਦੇਖ ਲਓ ਵੀ ਪੂਰੀ ਪੈਲੀ ਪੁੱਟੀ ਗਈ ਹੈ। ਤੇ ਕਾਫੀ ਸਾਡੇ ਆਂਢੀ ਗੁਆਂਢੀ ਪਾਣੀ ਲਾ ਰਹੇ ਨੇ ਤੇ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਯਾਰ ਕਮਾਲ ਹੋ ਗਈ, ਅਸੀਂ ਤੇ ਪਾਣੀ ਲਾ ਲਾ ਕੇ ਪੈਲੀਆਂ ਪੁੱਟੀਆਂ ਨੇ, ਤੁਹਾਡੀ ਪੈਲੀ ਤੇ ਐਵੇਂ ਪੁੱਟੀ ਗਈ ਏ। ਤੇ ਕੋਈ ਟਰੈਕਟਰ ਵੀ ਬਹੁਤਾ ਤਗੜਾ ਨਹੀਂ ਸੀ, ਜਿਵੇਂ ਕਈ ਕਹਿੰਦੇ ਚੌੜੇ ਟਾਇਰਾਂ ਵਾਲਾ ਤਗੜਾ ਟਰੈਕਟਰ ਹੋਵੇ ਤੇ ਉਹੀ ਪੈਲੀ ਪੁੱਟਦਾ ਹੈ। ਗੱਲ ਹੈ ਕਿ ਜੇ ਸਾਡੀ ਪੈਲੀ ਦੇ ਵਿੱਚ ਕੁਦਰਤੀ ਖਾਦਾਂ ਪਈਆਂ ਹੋਣ, ਰੂੜੀ ਪਈ ਹੋਵੇ, ਪਰਾਲੀ ਵਾਹੀ ਹੋਵੇ, ਕਣਕ ਦਾ ਨਾੜ ਵਾਹਿਆ ਹੋਵੇ, ਤੇ ਪੈਲੀ ਜਿਹੜੀ ਹੈ ਨਾ, ਜ਼ਮੀਨ ਫਰਟਾਈਲ ਹੋ ਜਾਂਦੀ ਹੈ, ਥੋੜ੍ਹੀ ਜ਼ਮੀਨ ਪੋਲੀ ਹੋ ਜਾਂਦੀ ਹੈ, ਉਹਦੀ ਪਰਤ ਥੋੜ੍ਹੀ ਨਰਮ ਰਹਿੰਦੀ ਹੈ ਤੇ ਆਪਾਂ ਕਦੇ ਵੀ ਸੁੱਕੀ ਪੈਲੀ ਵਾਹ ਸਕਦੇ ਹਾਂ। ਆਹ ਵੇਖੋ, ਹੈਰੋਂ ਦੀ ਖਾਲੀ ਪਈ ਹੋਈ ਹੈ ਤਵੀਆਂ ਦੀ, ਤਾਂ ਦੇਖੋ ਕਿੰਨੀ ਡੂੰਘੀ ਹੈ। ਤੇ ਬਿਨਾਂ ਪਾਣੀ ਲਾਏ ਇਹ ਜਿਹੜੀ ਪੈਲੀ ਵੱਗੀ ਹੈ। ਇਹ ਜਿਹੜੀ ਵੀਡੀਓ ਹੈ ਮੇਰੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਵੀ ਜਾਣੀ ਹੈ, ਦੂਰ ਤੱਕ ਵੀ ਜਾਣੀ ਹੈ। ਤੇ ਆਸ-ਪਾਸ ਦੇ 10 ਪਿੰਡਾਂ ਦੇ ਵਿੱਚ ਤਾਂ ਪਤਾ ਹੀ ਪਤਾ ਵੀ ਆਪਾਂ ਨੇ ਕਦੇ ਵੀ ਇਹੋ ਜਿਹਾ ਗਲਤ ਕੰਮ ਨਹੀਂ ਕੀਤਾ ਹੈਗਾ ਜਿਹਦੇ ਨਾਲ ਆਪਣਾ ਮਿੱਟੀ, ਪਾਣੀ ਤੇ ਆਪਣੇ ਪੰਜਾਬ ਦੀ ਬਰਬਾਦੀ ਹੋਵੇ। ਕਈ ਵਾਰ ਵੀਡੀਓ ਪਾਈ ਦੀ ਹੈ, ਵੀਡੀਓ ਨਵੇਂ-ਨਵੇਂ ਬੰਦਿਆਂ ਕੋਲ ਚਲੀ ਜਾਂਦੀ ਹੈ, ਉਹ ਪਰਸਨਲ ਤੌਰ ਤੇ ਜਾਣਦੇ ਨਹੀਂ ਹੁੰਦੇ। ਉਹ ਜਾਂ ਤਾਂ ਕਮੈਂਟ ਕਰ ਦੇਣਗੇ ਜੀ ਤੁਸੀਂ ਖੇਤੀ ਕਰਕੇ ਦੇਖ ਲਓ, ਜਾਂ ਕਮੈਂਟ ਕਰ ਦੇਣਗੇ ਫੇਸਬੁੱਕ ਵਿਦਵਾਨ। ਪਹਿਲੀ ਗੱਲ ਤੇ 10-15 ਸਾਲਾਂ ਤੋਂ ਪਹਿਲਾਂ ਤੇ ਚਲੋ ਪਿਛਲੀ ਪੀੜ੍ਹੀ ਤੋਂ ਖੇਤੀ ਹੋ ਰਹੀ ਹੈ, ਮੈਂ ਤੇ 10-12 ਸਾਲਾਂ ਤੋਂ ਇੱਕ ਵਧੀਆ ਤਰੀਕੇ ਨਾਲ ਖੇਤੀ ਕਰ ਰਿਹਾ, ਜਿਹਦੇ ਵਿੱਚ ਆਪਾਂ ਵਾਤਾਵਰਨ ਵੀ ਬਚਾ ਰਹੇ ਹਾਂ, ਮਿੱਟੀ ਦੀ ਪਰਤ ਵੀ ਬਚਾ ਰਹੇ ਹਾਂ ਤੇ ਪਾਣੀ ਵੀ ਬਚਾ ਰਹੇ ਹਾਂ। ਇਹ ਜ਼ਮੀਨ ਨੂੰ ਜਿਹੜਾ ਪਾਣੀ ਲੱਗਾ ਸੀ ਨਾ, ਉਹ ਫਰਵਰੀ ਦੇ ਵਿੱਚ ਆਖਰੀ ਪਾਣੀ ਕਣਕ ਨੂੰ ਲੱਗਾ ਸੀ। ਫਰਵਰੀ ਤੋਂ ਬਾਅਦ ਆਪਾਂ ਨੇ ਜ਼ਮੀਨ ਨੂੰ ਕੋਈ ਪਾਣੀ ਨਹੀਂ ਲਾਇਆ ਤੇ ਹੁਣ ਇਹ ਤੋਂ ਬਾਅਦ ਜਿਹੜਾ ਇਹਨੂੰ ਪਾਣੀ ਲੱਗਣਾ ਨਾ, ਉਹ 15 ਜੁਲਾਈ ਨੂੰ ਜਾ ਕੇ ਲੱਗਣਾ ਹੈ। ਤੁਸੀਂ ਵੇਖ ਲਓ ਵੀ 8-10 ਫਰਵਰੀ ਨੂੰ ਕਣਕ ਨੂੰ ਪਾਣੀ ਲੱਗਾ ਸੀ। ਫਰਵਰੀ ਤੋਂ ਬਾਅਦ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, 5 ਮਹੀਨਿਆਂ ਬਾਅਦ ਜਾ ਕੇ ਇਹਨਾਂ ਖੇਤਾਂ ਨੂੰ ਪਾਣੀ ਲਾਉਣਾ। 5 ਮਹੀਨੇ ਆਪਾਂ ਧਰਤੀ ਦੇ ਹੇਠਲਾ ਪਾਣੀ ਨਹੀਂ ਕੱਢਿਆ। ਸਿਰਫ 2-2.5 ਕਨਾਲਾਂ ਪਨੀਰੀ ਬੀਜੀ ਹੋਈ ਹੈ। ਹੋਰ ਆਪਾਂ ਕਿਸੇ ਖੇਤ ਦੇ ਵਿੱਚ ਫਜ਼ੂਲ ਪਾਣੀ ਨਹੀਂ ਛੱਡਿਆ, ਫਜ਼ੂਲ ਕੋਈ ਆਪਾਂ ਨੇ ਬਿਨਾਂ ਮਤਲਬ ਤੋਂ ਖੇਤ ਠੰਡੇ ਨਹੀਂ ਕੀਤੇ। ਅਸੀਂ ਵੀ ਲੇਜ਼ਰ ਲਾਉਣਾ ਹੈ, ਅਸੀਂ ਵੀ ਲੇਜ਼ਰ ਲਾਉਣਾ ਹੈ, ਕਿਉਂਕਿ ਕਿਸਾਨ ਜਿੰਨਾ ਚਿਰ ਮੌਸਮ ਦੀ ਜਾਣਕਾਰੀ ਰੱਖ ਕੇ ਨਹੀਂ ਨਾ ਚੱਲਦਾ, ਓਨਾ ਚਿਰ ਕਿਸਾਨ ਨੇ ਕਾਮਯਾਬ ਨਹੀਂ ਹੋਣਾ, ਉਹਨੇ ਕੁਦਰਤੀ ਸਾਧਨ ਬਚਾਉਣ ਵਾਲੇ ਪਾਸੇ ਜਾਣਾ ਹੀ ਨਹੀਂ।